ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਚੜ੍ਹਦੀ ਕਲਾ ਭਾਈ ਜਥੇਦਾਰ ਜਗਤਾਰ ਸਿੰਘ ਹਵਾਰਾ ਅਕਸਰ ਗੱਲਾਂ ਕਰਦੇ ਹੁੰਦੇ ਸੀ ਤੇ ਕਹਿੰਦੇ ਕਿ ਜੇ ਚੜ੍ਹਦੀ ਕਲਾ ਕਹਾਂਗੇ ਤਾਂ ਚੜ੍ਹਦੀ ਕਲਾ 'ਚ ਰਹਾਂਗੇ, ਤੇ ਜੇ ਚੜ੍ਹਦੀ ਕਲਾ 'ਚ ਰਹਾਂਗੇ ਤਾਂ ਚੜ੍ਹਦੀ ਕਲਾ ਹੋਵੇਗੀ। ਸੋ ਅੱਜ ਨਾਨਕਸ਼ਾਹੀ ਸੰਮਤ ਸਾਲ ਪੰਜ ਸੌ ਸਤਵੰਜਾ ਦੀ ਤਰੀਕ ਅਠਾਰਾਂ ਅੱਸੂ ਹੈ। ਚੜ੍ਹਦੀ ਕਲਾ ਆਪਣੇ ਦੇਸੀ ਮਹੀਨੇ, ਆਪਣਾ ਹੀ ਕੈਲੰਡਰ, ਤੇ ਇਹਦੇ ਬਾਰੇ ਵੀ ਆਪਾਂ ਨੂੰ ਇਸੇ ਤਰੀਕੇ ਨਾਲ ਵਿਚਰਨਾ ਚਾਹੀਦਾ। ਭਾਈ ਰਾਜੋਆਣਾ ਦੀ ਫਾਂਸੀ ਦੀ ਜਿਹੜੀ ਗੱਲ ਚੱਲ ਰਹੀ ਆ, ਉਹ ਅਫਵਾਹ ਜਾਂ ਇਹਦੇ ਪਿੱਛੇ ਕੋਈ ਸੱਚ ਹੈ, ਤੇ ਜੇ ਸੱਚ ਹੈ ਤਾਂ ਹੈ ਕੀ ਹੈ? ਇਹ ਚਰਚਾ 'ਚ ਚੱਲ ਰਹੀ ਹੈ ਕਾਫੀ ਗੱਲ। ਸਾਬਕਾ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਹੁਣ ਇੱਕ ਨਵਾਂ ਅਕਾਲੀ ਦਲ ਬਣਾਇਆ, ਉਹਦੇ ਪ੍ਰਧਾਨ ਵੀ ਨੇ, ਉਹਨਾਂ ਨੇ ਵੀ ਚਰਚਾ ਕੀਤੀ ਹੈ। ਪੰਜਾਬ ਦੇ ਵਿੱਚ ਹੋਰ ਚਰਚਾ ਚੱਲ ਰਹੀ ਹੈ। ਤੇ ਇੱਕ ਹੈ ਕਿ ਰਾਅ ਅਤੇ ਆਈਬੀ ਦੀਆਂ ਸਾਜ਼ਿਸ਼ਾਂ ਨੂੰ ਅਸੀਂ ਕਿਵੇਂ ਫੜੀਏ, ਕਿਉਂਕਿ ਇਹ ਜਿਹੜੀਆਂ ਅਫਵਾਹਾਂ ਨੇ ਜਾਂ ਜੋ ਵੀ ਇਹਦੇ ਪਿੱਛੇ ਚੱਲ ਰਿਹਾ, ਉਹਦੇ ਨਾਲ ਮਸਲਾ ਇਹ ਜੁੜਿਆ ਹੋਇਆ ਰਾਅ ਤੇ ਆਈਬੀ ਦਾ। ਇੱਕ ਆਰਐਸਐਸ ਦੇ ਸੌ ਸਾਲ ਅਤੇ ਮੋਹਨ ਭਾਗਵਤ ਦਾ ਬਿਆਨ, ਤੇ ਉਸ ਬਿਆਨ ਦੇ ਅਰਥ ਕੀ ਨੇ। ਮਸਲਨ ਅਸੀਂ ਇਹ ਕਹਿ ਕੇ ਝਾੜ ਦਿੰਦੇ ਹਾਂ ਕਿ ਮੋਹਨ ਭਾਗਵਤ ਦੁਸ਼ਮਣ ਆ ਤੇ ਛੱਡੋ, ਉਹਨੇ ਤਾਂ ਮਤਲਬ ਆਪਣੀ ਗੱਲ ਕਰਨੀ ਆ, ਪਰ ਉਹਦੇ ਪਿੱਛੇ ਕੁਛ ਅਰਥ ਹੁੰਦੇ ਨੇ। ਉਹਨਾਂ ਅਰਥਾਂ ਨੂੰ ਲੱਭਣ ਤੇ ਉਹਨਾਂ ਅਰਥਾਂ ਤੇ ਗੱਲ ਕਰਨੀ ਜ਼ਰੂਰੀ ਹੋ ਜਾਂਦੀ ਹੈ ਸਾਡੇ ਲਈ। ਕਿਉਂ? ਕਿਉਂਕਿ ਉਹ ਇਸ ਵੇਲੇ ਤਾਕਤ ਉਹਨਾਂ ਦੇ ਹੱਥ ਵਿੱਚ ਆ ਤੇ ਅਸੀਂ ਉਸ ਤਾਕਤ ਦੇ ਨਾਲ ਜਦੋਜਹਿਦ ਕਰ ਰਹੇ ਹਾਂ, ਲੜ ਰਹੇ ਹਾਂ। ਸਾਡਾ ਦੁਸ਼ਮਣ ਹੈ ਉਹ, ਤੇ ਸਾਢੇ ਪੰਜ ਸੌ ਸਾਲਾਂ ਤੋਂ ਲਗਾਤਾਰ ਉਹ ਸਾਨੂੰ ਆਪਣਾ ਦੁਸ਼ਮਣ ਸਮਝਦਾ। ਅਰਥ ਬਦਲ ਗਏ ਨੇ, ਤਾਕਤ ਆ ਗਈ ਆ ਪਿਛਲੇ ਅਠੱਤਰ ਸਾਲਾਂ ਤੋਂ, ਤੇ ਇਹ ਲੜਾਈ ਜਾਰੀ ਹੈ, ਜੰਗ ਜਾਰੀ ਹੈ, ਸੰਘਰਸ਼ ਜਾਰੀ ਹੈ। ਸਮੇਂ-ਸਮੇਂ ਦੇ ਉੱਤੇ ਘਟਨਾਵਾਂ ਦੇ ਰੰਗ, ਰੂਪ, ਪਾਤਰਾਂ ਦੇ ਨਾਮ ਬਦਲ ਜਾਂਦੇ ਨੇ, ਪਰ ਜਿਹੜਾ ਸੈਂਟਰਲ ਆਈਡੀਆ ਹੈਗਾ ਸਾਡੀ ਜੰਗ ਦਾ, ਉਹ ਉਹੀ ਆ ਜਿਹੜਾ ਪਾਤਸ਼ਾਹ ਕਹਿ ਗਏ ਸਨ, ਨਾ ਹਮ ਹਿੰਦੂ ਨਾ ਮੁਸਲਮਾਨ। ਤੇ ਅਸੀਂ ਇਸ ਸਾਡਾ ਇਸ ਖੇਤਰ ਦੇ ਵਿੱਚ ਜਾਂ ਇਸ ਇਲਾਕੇ ਦੇ ਵਿੱਚ ਜਿਹੜਾ ਅਧਿਕਾਰ ਆ, ਉਸ ਨੂੰ ਕੋਈ ਵੀ ਤਾਕਤ ਚੈਲੰਜ ਕਰਦੀ ਹੈ, ਉਹ ਸਾਡੀ ਦੁਸ਼ਮਣ ਹੈ। ਤੇ ਜਿਹੜੇ ਮੋਹਨ ਭਾਗਵਤ ਨੇ ਇੱਕ ਗੱਲ ਕੀਤੀ ਆ ਕਿ ਸਾਡੇ ਸਿੱਖ ਗੁਰੂ ਸਾਹਿਬਾਨ ਦੀਆਂ ਸ਼ਹਾਦਤਾਂ ਨੂੰ ਬਲੀ ਬਲੀ ਕਰਾਰ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲ ਹੋਣ ਜਾ ਰਹੇ ਨੇ। ਇਸ ਮੌਕੇ ਤੇ ਉਹਨਾਂ ਨੇ ਆਪਣੇ ਭਾਸ਼ਣ ਦੀ ਸ਼ੁਰੂਆਤ ਗੁਰੂ ਤੇਗ ਬਹਾਦਰ ਜੀ ਤੋਂ ਕੀਤੀ।
ਕਹਿਣ ਦਾ ਮਤਲਬ ਜਿਹੜੇ ਰਾਸ਼ਟਰਵਾਦੀ ਨੇ, ਤਿਰੰਗੀਆਂ ਪੱਗਾਂ ਵਾਲੇ ਨੇ, ਤਿਰੰਗੀਆਂ ਲੀਰਾਂ ਵਾਲੇ ਨੇ ਤੇ ਕੇਸਾਧਾਰੀ ਹਿੰਦੂ ਨੇ, ਉਹਨਾਂ ਨੂੰ ਇਸ ਗੱਲ ਦੇ ਲਈ ਕੁਛ ਸਮੱਗਰੀ ਦਿੱਤੀ ਆ ਉਹਨੇ ਕਿ ਦੇਖੋ, ਅਸੀਂ ਹਿੰਦੂ ਹੋਣ ਦੇ ਬਾਵਜੂਦ ਵੀ ਸਿੱਖ ਗੁਰੂ ਸਾਹਿਬਾਨ ਨੂੰ ਪ੍ਰਮੁੱਖਤਾ ਦੇ ਰਹੇ ਹਾਂ, ਪਰ ਉਹਦੇ 'ਚ ਵੀ ਜਿਹੜੀ ਕੜੀ ਘੋਲੀ ਆ, ਬਲੀ ਕਹਿ ਕੇ ਤੇ ਅੱਗੇ ਉਹਨੂੰ ਆਪਾਂ ਉਸ ਦੀ ਥਾਂ ਪਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਹਿੰਦ ਦੀ ਚਾਦਰ, ਹਿੰਦ ਦੀ ਚਾਦਰ ਅਸੀਂ ਅੱਗੇ ਵੀ ਜ਼ਿਕਰ ਕੀਤਾ ਸੀ ਕਿ ਕਿਸ ਨੇ ਬਣਾਇਆ, ਤੇ ਇਹ ਗੱਲਾਂ ਨੇ ਜਿਹੜੀਆਂ ਵਿਚਾਰ ਅਧੀਨ ਨੇ। ਭਾਈ ਰਾਜੋਆਣਾ ਦੀ ਫਾਂਸੀ ਦੀ ਸਜ਼ਾ, ਉਸ ਦੇ ਨਾਲ ਜੁੜੇ ਹੋਏ ਬਾਕੀ ਮਸਲੇ। ਤੇ ਆਪਾਂ ਗੱਲ ਸ਼ੁਰੂ ਕਰਦੇ ਹਾਂ ਮੋਹਨ ਭਾਗਵਤ ਤੋਂ, ਕਿਉਂਕਿ ਮੋਹਨ ਭਾਗਵਤ ਹਿੰਦੂਆਂ ਦਾ ਮੁੱਖ ਪੁਜਾਰੀ ਆ, ਅਣ ਐਲਾਨਿਆ ਜਾਂ ਆਪਣੀ ਭਾਸ਼ਾ 'ਚ ਕਹੀਏ ਹਿੰਦੂ, ਤੇ ਉਹਦੇ ਕੋਲ ਜਥੇ ਵੀ ਨੇ ਭੀੜਾਂ ਦੇ, ਜਿਹੜੀਆਂ ਹੁੜਦੁੰਗ ਮਚਾਉਂਦੀਆਂ ਨੇ, ਦੰਗੇ ਕਰਦੀਆਂ ਨੇ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਆਪਣੇ ਹਮਲੇ ਦਾ ਸ਼ਿਕਾਰ ਬਣਾਉਂਦੀਆਂ ਨੇ। ਉਹ ਭੀੜਾਂ ਦਾ ਮੁਖੀ ਆ ਉਹ ਬਜਰੰਗ ਦਲ, ਵਿਸ਼ਵ ਹਿੰਦੂ ਪ੍ਰੀਸ਼ਦ। ਹਾਲਾਂਕਿ ਜਥਾ ਇੱਕ ਪੋਜ਼ਿਟਿਵ ਜਿਹੜੀ ਸਾਡੀ ਸਿੱਖਾਂ ਦੀ ਭਾਸ਼ਾ, ਉਸ ਭਾਸ਼ਾ ਦਾ ਇੱਕ ਸ਼ਬਦ ਹੈ, ਤੇ ਸਾਡੇ ਵੱਖ-ਵੱਖ ਜਿਹੜੀਆਂ ਜੰਗ ਯੁੱਧ ਹੋਏ ਨੇ, ਲੜਾਈਆਂ ਹੋਈਆਂ ਨੇ, ਉਹਨਾਂ ਦੇ ਵਿੱਚ ਅਸੀਂ ਜਥਿਆਂ ਦੇ ਰੂਪ ਦੇ ਵਿੱਚ ਵਿਚਰੇ ਹਾਂ। ਜਦੋਂ ਸਿੱਖਾਂ ਦਾ ਕੋਈ ਸਮੂਹ ਹੁੰਦਾ, ਜਦੋਂ ਵਿਚਰਦਾ, ਉਹ ਜਥੇ ਦਾ ਰੂਪ ਧਾਰਨ ਕਰ ਲੈਂਦਾ, ਉਸ ਨੂੰ ਜਥਾ ਕਿਹਾ ਜਾਂਦਾ। ਭਾਵੇਂ ਜੰਗ ਦੇ ਮੁਹਾਜ਼ ਤੇ ਹੋਵੇ, ਭਾਵੇਂ ਲੰਗਰ ਛਕਾਉਣ ਵਾਲਾ ਹੋਵੇ, ਭਾਵੇਂ ਜੋੜਿਆਂ ਦੀ ਸੇਵਾ ਕਰਨ ਵਾਲਾ ਹੋਵੇ, ਭਾਵੇਂ ਪੜ੍ਹਾਉਣ ਵਾਲਾ ਹੋਵੇ, ਵਿੱਦਿਆ ਦੇਣ ਵਾਲਾ ਹੋਵੇ, ਭਾਵੇਂ ਕਿਸੇ ਵੀ ਰੂਪ ਦੇ ਵਿੱਚ ਵਿਚਰਦਾ ਹੋਵੇ, ਉਸ ਨੂੰ ਅਸੀਂ ਜਥਾ ਕਹਿੰਦੇ ਹਾਂ। ਸੋ ਤੇ ਇਹ ਉਸ ਨੂੰ ਉਸ ਸਬੰਧ ਦੇ ਵਿੱਚ ਨੈਗੇਟਿਵ ਰੌਂ ਦੇ ਵਿੱਚ ਗੱਲ ਚਲੀ ਜਾਂਦੀ ਆ, ਪਰ ਇਹ ਅਸੀਂ ਇਹਨਾਂ ਨੂੰ ਭੀੜਾਂ ਦਾ ਰੁਤਬਾ ਦੇ ਸਕਦੇ ਹਾਂ, ਉਹਨਾਂ ਭੀੜਾਂ ਦਾ ਉਹ ਮੁਖੀ ਹੈ। ਤੇ ਸੌ ਸਾਲ ਹੋਏ ਨੇ ਆਰ ਐਸ ਐਸ ਦੇ, india ਦੇ ਵਿੱਚ ਹਰ ਥਾਂ ਦੇ ਉੱਤੇ ਆਰ ਐਸ ਐਸ ਦੇ ਸੌ ਸਾਲ ਹੋਣ ਤੇ ਜਿਵੇਂ ਕਿ ਕਹਿੰਦੇ ਜਸ਼ਨ ਮਨਾਏ ਗਏ, ਮਨਾਏ ਜਾਂਦੇ ਨੇ, ਤੇ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਮੋਹਨ ਭਾਗਵਤ ਨੇ ਹਿੱਸਾ ਲਿਆ। ਜਿੰਨੇ ਹੁਣ ਮੋਹਨ ਭਾਗਵਤ ਨੇ ਸ਼ੁਰੂਆਤ ਕੀਤੀ ਉਸ ਸਮਾਗਮ ਦੀ ਹਥਿਆਰਾਂ ਦੀ ਪੂਜਾ ਕਰਕੇ, ਹਥਿਆਰਾਂ ਤੇ ਫੁੱਲ ਸਿੱਟ ਕੇ, ਉਹਨਾਂ ਨੂੰ ਤਿਲਕ ਲਾ ਕੇ, ਉਹਨਾਂ ਤੇ ਲਾਲ ਰੰਗ ਸੁੱਟ ਕੇ, ਉਹਨਾਂ ਦੀ ਪੂਜਾ ਕਰਕੇ ਉਹ ਪ੍ਰੋਗਰਾਮਾਂ ਦੀ ਉਹ ਸ਼ੁਰੂਆਤ ਕਰਦਾ। ਸਾਡੇ ਕਈ ਵਾਰੀ ਮਿਸ਼ਨਰੀ ਕਹਿ ਦਿੰਦੇ ਨੇ ਕਿ ਗੁਰੂ ਪਾਤਸ਼ਾਹ ਨੇ ਤਾਂ ਕਦੇ ਹਥਿਆਰਾਂ ਦੀ ਪੂਜਾ ਹੀ ਨਹੀਂ ਕੀਤੀ।
ਇਹ ਜਿਹੜੀ ਵਿਧ ਆ ਨਾ, ਜਿਹੜਾ ਇਹ ਮੋਹਨ ਭਾਗਵਤ ਇੱਦਾਂ ਕਰਦਾ, ਇਹ ਸਿੱਖ ਸੱਭਿਆਚਾਰ ਦੇ ਵਿੱਚੋਂ ਉਹਨਾਂ ਨੇ ਇਹ ਗੱਲ ਲਈ ਆ ਤੇ ਉਹ ਇਸ ਤਰੀਕੇ ਨਾਲ ਉਹਨਾਂ ਨੇ ਸਾਡੀ ਵਿਧਾ ਨੂੰ ਅਪਣਾ ਕੇ ਜਿਹੜਾ ਹੈ ਉਹ ਇੱਕ ਤਰੀਕੇ ਨਾਲ ਕਹਿੰਦੇ ਨੇ ਕਿ ਇੱਕ ਨਵਾਂ ਆਪਣੀ ਕਲਚਰ ਦੇ ਵਿੱਚ, ਹਿੰਦੂ ਕਲਚਰ ਦੇ ਵਿੱਚ, ਬਾਹਮਣੀ ਕਲਚਰ ਦੇ ਵਿੱਚ ਇੱਕ ਪੋਜ਼ੀਟਿਵ ਪੱਖ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ। ਹਾਲਾਂਕਿ ਇਸ ਦੇ ਵਿੱਚ ਕਾਮਯਾਬ ਨਹੀਂ ਹੋਏ ਹਾਲੇ ਤੱਕ ਉਹ, ਪਰ ਸਾਡੇ ਵਾਲੇ ਨੇ ਕਿ ਉਹ ਸਾਨੂੰ ਹਥਿਆਰਾਂ ਦੀ ਪੂਜਾ ਜਿਹੜੇ ਮਿਸ਼ਨਰੀ ਨੇ ਉਹ ਇਸ ਇਸ ਸਿੱਖਾਂ ਦੇ ਵਿੱਚ ਜਿਹੜਾ ਇਹ ਪੱਖ ਹੈ ਨਾ ਜੰਗਜੂ ਹੋਣ ਦਾ, ਜੂਝ ਮਰਨ ਦਾ ਜਜ਼ਬਾ। ਚਲੋ ਗੱਲ ਮੋਹਨ ਭਾਗਵਤ ਦੀ। ਮੋਹਨ ਭਾਗਵਤ ਨੇ ਜਿਹੜਾ ਜਿਹੜੇ ਪ੍ਰੋਗਰਾਮ ਦੇ ਵਿੱਚ ਭਾਸ਼ਣ ਦਿੱਤਾ, ਉਹਦੇ 'ਚ india ਦੇ ਬਾਕੀ ਸਾਰੇ ਜਿਹੜੇ ਚੋਰ ਲੁਟੇਰੇ ਸ਼ਾਮਲ ਹੋਏ। ਉਹਦੇ 'ਚ ਵੱਡੇ ਕੋਈ ਭਾਵੇਂ ਰਾਸ਼ਟਰਪਤੀ ਹੈ, ਭਾਵੇਂ ਕੋਈ ਵੱਖ-ਵੱਖ ਮੰਤਰੀ ਨੇ ਜਾਂ ਉਸ ਖਾਕੀ ਨਿੱਕਰ ਨੂੰ ਸਲਾਮ ਕਰਦੇ ਨੇ, ਉਹ ਸਾਰੇ ਸ਼ਾਮਲ ਹੋਏ। ਖਾਕੀ ਨਿੱਕਰਾਂ ਵਾਲਿਆਂ ਨੂੰ ਉਹਨਾਂ ਨੇ ਸੰਬੋਧਨ ਕੀਤਾ। ਉਹਦੇ 'ਚ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਆ, ਉਸ ਨੂੰ ਕਿਹਾ ਕਿ ਬਲੀਦਾਨ ਦਿੱਤਾ ਭਾਰਤ ਦੇ ਲਈ ਗੁਰੂ ਤੇਗ ਬਹਾਦਰ ਸਾਹਿਬ ਨੇ। ਇਹ ਗੱਲ ਵਾਰ-ਵਾਰ ਉਹ ਘੋਲ ਕੇ ਪਿਲਾ ਰਹੇ ਨੇ ਹਿੰਦੁਸਤਾਨ ਦੀ ਜਨਤਾ ਨੂੰ। ਉਹਦੇ 'ਚ ਤਿਰੰਗੀਆਂ ਪੱਗਾਂ ਵਾਲੇ ਵੀ ਨੇ, ਰਾਸ਼ਟਰਵਾਦੀ ਕੇਸਾਧਾਰੀ ਹਿੰਦੂ ਵੀ ਨੇ। ਸੋ ਇਸ ਗੱਲ ਨੂੰ ਅਸੀਂ ਕਾਫੀ ਲੰਮੇ ਸਮੇਂ ਤੋਂ ਵਿਚਾਰ ਰਹੇ ਹਾਂ, ਕਿਉਂਕਿ ਇਹ ਇੱਕ ਬਿਰਤਾਂਤ ਹੈ। ਉਸ ਬਿਰਤਾਂਤ ਨੂੰ ਪੱਕਾ ਕਰਨ ਲਈ ਉਹ ਵਾਰ-ਵਾਰ ਬੋਲਦੇ ਨੇ ਬਲੀਦਾਨ, ਬਲੀਦਾਨ, ਸਿੱਖ ਗੁਰੂਓਂ ਨੇ ਬਲੀਦਾਨ ਦਿਆ, ਗੁਰੂ ਤੇਗ ਬਹਾਦਰ ਨੇ ਬਲੀਦਾਨ ਦਿਆ ਹਿੰਦੁਸਤਾਨ ਕੇ ਲਿਏ, ਹਿੰਦ ਕੀ ਚਾਦਰ ਉਨਕੋ ਇਸੀਲਿਏ ਕਹਾ ਜਾਤਾ ਹੈ। ਇਹ ਵਾਰ-ਵਾਰ ਗੱਲ ਬਿਆਨ ਕਰਦੇ ਨੇ ਉਹ। ਅੱਜ ਤਾਕਤ ਜਾਂ ਸੱਤਾ ਉਹਨਾਂ ਦੇ ਹੱਥ ਦੇ ਵਿੱਚ ਹੈ, ਉਹ ਇਸ ਤਰੀਕੇ ਨਾਲ ਉਸ ਨੂੰ ਰੰਗ ਰੂਪ ਸ਼ਬਦ ਉਸ ਤਰੀਕੇ ਨਾਲ ਉਹ ਵਹਾਅ ਨੂੰ ਤਿਆਰ ਕਰਨ ਦੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ ਸਿੱਖੀ ਦੇ ਵਿੱਚ ਜਾਂ ਪੰਜਾਬ ਜਿਹੜਾ ਜਿਉਂਦਾ ਗੁਰਾਂ ਦੇ ਨਾਂ ਤੇ ਆ, ਪੰਜਾਬ ਦੇ ਸਾਰੇ ਜਿੰਨੇ ਵੀ ਇਲਾਕੇ ਨੇ, ਭਾਵੇਂ ਉਹਨਾਂ ਦਾ ਨਾਮ ਬਦਲ ਕੇ ਉਹਨਾਂ ਨੂੰ ਹਰਿਆਣੇ ਦੇ ਵਿੱਚ ਪਾਇਆ ਗਿਆ ਜਾਂ ਉੱਤਰਾਖੰਡ ਦੇ ਵਿੱਚ ਨੇ, ਉੱਤਰ ਪ੍ਰਦੇਸ਼ ਦੇ ਵਿੱਚ ਨੇ, ਜਿੱਥੇ ਜਿੱਥੇ ਖਾਲਸੇ ਨੇ ਰਾਜ ਕੀਤਾ, ਗੰਗਾ ਨਗਰ, ਅਨੂਪਗੜ੍ਹ ਤਹਿਸੀਲ ਆ, ਹੋਰ ਆ ਆ ਸਾਰਾ ਜਿਹੜਾ ਹੈ ਉੱਥੇ ਵਿਜੇਨਗਰ ਦਾ ਏਰੀਆ ਰਾਜਸਥਾਨ ਦਾ, ਹਨੂਮਾਨਗੜ੍ਹ ਤੇ ਸੂਰਤਗੜ੍ਹ, ਜੰਮੂ ਜੰਮੂ ਦਾ ਸਾਰਾ ਇਲਾਕਾ, ਲਦਾਖ ਦਾ ਸਾਰਾ ਇਲਾਕਾ ਤੇ ਤਿੱਬਤ ਦੇ ਵਿੱਚ ਕਾਫੀ ਇਲਾਕਾ ਹੈ, ਕਾਬਲ ਕੰਧਾਰ ਤੱਕ, ਜਿੱਥੋਂ ਤੱਕ ਖਾਲਸੇ ਦੀ ਹਵਾ ਵਗੀ, ਅਤੇ ਹਿਮਾਚਲ ਪ੍ਰਦੇਸ਼ ਦਾ ਇਲਾਕਾ।
ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਹਵਾ ਵਗਦੀ ਹੈ ਨਾ, ਤੇ ਜਿਵੇਂ ਵੱਖ-ਵੱਖ ਨਸਲਾਂ ਦੇ ਲੋਕ, ਵੱਖ-ਵੱਖ ਧਰਮਾਂ ਦੇ ਲੋਕ ਉੱਥੇ ਸਾਹ ਲੈਂਦੇ ਨੇ ਉਸ ਹਵਾ ਦੇ ਵਿੱਚ, ਉਹ ਹਾਲਾਂਕਿ ਇਸ ਗੱਲ ਤੋਂ ਮੁਨਕਰ ਨਹੀਂ ਕਿ ਜੇ ਜਿਹੜਾ ਇਨਕਲਾਬ ਇਸ ਖਿੱਤੇ ਦੇ ਵਿੱਚ, ਇਸ ਧਰਤੀ ਦੇ ਉੱਤੇ ਪੁੰਗਰਿਆ, ਉੱਠਿਆ ਅੱਗ ਬਣ ਕੇ, ਤੇ ਉਸ ਇਨਕਲਾਬ ਦੀ ਜਿਹੜੀ ਥਾਹ ਉਹ ਮੋਹਨ ਭਾਗਵਤ ਨਹੀਂ ਪਾ ਸਕਦਾ, ਆਰਐਸਐਸ ਇੰਟੈਲੀਜੈਂਸ ਬਿਊਰੋ ਜਾਂ ਰਿਸਰਚ ਐਂਡ ਐਨਾਲਾਈਸਿਸ ਵਿੰਗ ਨਹੀਂ ਪਾ ਸਕਦੀ, ਜਾਂ ਹਿੰਦੂਆਂ ਦੇ ਜਿਹੜੇ ਪ੍ਰੋਫੈਸਰ ਨੇ ਯੂਨੀਵਰਸਿਟੀਆਂ ਦੇ, ਵਿਦਵਾਨ ਨੇ, ਉਹ ਉਸ ਇਨਕਲਾਬ ਦੀ ਥਾਹ ਨਹੀਂ ਪਾ ਸਕਦੇ ਹੈਗੇ। ਉਸ ਇਨਕਲਾਬ ਦੀ ਥਾਹ ਪਾਣੀ ਉਹ ਮਤਲਬ ਐਰੇ ਗੈਰੇ ਬੰਦੇ ਦਾ ਕੰਮ ਨਹੀਂ ਹੈਗਾ।